ਤਾਂ ਬਹੁਤ ਜ਼ਿਆਦਾ ਮਾੜੇ ਆ। ਅਸੀਂ ਹੁਣੀ ਜਿਵੇਂ ਜਿਵੇਂ ਲੰਘ ਕੇ ਆ ਰਹੇ ਸੀਗੇ, ਮਤਲਬ ਇੱਕ ਤਾਂ ਫੋਨਾਂ 'ਚ ਆਪਾਂ ਵੀਡੀਓ ਵੇਖਦੇ ਹਾਂ, ਬਟ ਇੱਥੇ ਐਕਚੁਅਲ 'ਚ ਆ ਕੇ ਜਦੋਂ ਆਪਾਂ ਵੇਖਦੇ ਹਾਂ ਨਾ, ਸੋ ਇਹ ਦਰਦ ਵੇਖਿਆ ਨਹੀਂ ਜਾਂਦਾ। ਅਸੀਂ ਚਲੋ ਇਨਸਾਨ ਆ, ਅਸੀਂ ਤਾਂ ਫੇਰ ਵੀ ਕੋਈ ਆਪਣੇ ਲੁਕਣ ਛਿਪਣ ਲਈ ਜਗ੍ਹਾ ਬਣਾ ਲੈਂਦੇ ਹਾਂ, ਤੇ ਜਦੋਂ ਆਪਣਾ ਮਾਲ ਡੰਗਰ ਸਾਰਾ ਰੋਡ ਤੇ ਖੜੇ ਹੋ, ਕਿਉਂਕਿ ਉਹ ਬੇਜ਼ੁਬਾਨ ਨੇ, ਉਹਦਾ ਕਿਸੇ ਨੂੰ ਬੋਲ ਕੇ ਵੀ ਨਹੀਂ ਦੱਸ ਸਕਦੇ। ਸੋ ਇਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਸੋ ਪਰਮਾਤਮਾ ਮਿਹਰ ਕਰੇ, ਜਲਦੀ ਇਹ ਹਾਲਾਤ ਠੀਕ ਹੋਣ, ਕਿਉਂਕਿ ਸਾਰਾ ਕੁਝ ਸਾਡੇ ਡੰਗਰ ਪਸ਼ੂਆਂ ਨਾਲ, ਸਾਡੇ ਖੇਤੀ ਧੰਦਿਆਂ ਨਾਲ ਹੀ ਸਾਰਾ ਕੁਝ ਜੁੜਿਆ ਹੋਇਆ। ਸਾਰੇ ਕੰਮ ਉਸ ਤੋਂ ਬਾਅਦ ਹੀ ਚੱਲਦੇ ਜੇ ਸਾਡੀ ਖੇਤੀ ਜਿਉਂਦੀ ਆ। ਸੋ ਵਾਹਿਗੁਰੂ ਜਲਦੀ ਮਿਹਰ ਕਰਨ ਵਾਸਤੇ ਇਹੀ ਅਰਦਾਸ ਆ ਵਾਹਿਗੁਰੂ ਚਰਨਾਂ ਅੱਗੇ ਜੀ।
ਸਮਾਜ ਸੇਵੀ ਸੰਸਥਾਵਾਂ ਵੱਲੋਂ ਦਿਲ ਖੋਲ੍ਹ ਕੇ ਸੇਵਾ ਕੀਤੀ ਜਾ ਰਹੀ ਹੈ ਇਸ ਘੜੀ ਦੇ ਵਿੱਚ।
ਹਾਂਜੀ, ਇਸ ਗੱਲੋਂ ਤਾਂ ਪੰਜਾਬ ਆਪਣਾ ਜਾਣਿਆ ਜਾਂਦਾ। ਸੋ ਜਦੋਂ ਕੋਈ ਮਾੜਾ ਵਕਤ ਜਿੰਨੇ ਵਾਰ ਵੀ ਜਦੋਂ ਵੀ ਆਇਆ, ਸੋ ਸਾਰੇ ਪੰਜਾਬੀ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਸੋ ਇਹੀ ਪੰਜਾਬ ਦੀ ਇੱਕ ਪਛਾਣ ਆ। ਸੋ ਚਲੋ ਬਾਕੀ ਵਾਹਿਗੁਰੂ ਸਭ ਦਾ ਭਲਾ ਕਰੂਗਾ, ਜਲਦੀ ਸਭ ਠੀਕ ਹੋਣਾ ਜੀ।
ਤੁਹਾਡੇ ਵੱਲੋਂ ਅੱਜ ਕਿਸ ਪ੍ਰਕਾਰ ਦੀ ਜਿਹੜੀ ਸੇਵਾ ਦਿੱਤੀ ਗਈ ਹੈ?
ਹਾਂਜੀ, ਅਸੀਂ ਚਲੋ ਜੋ ਪਰਮਾਤਮਾ ਨੇ ਹੁਕਮ ਲਾਇਆ ਜੀ, ਤੇ ਆਪਣਾ ਜਿਵੇਂ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਆਏ ਆ ਜੀ ਆਪਣੇ ਵੱਲੋਂ। ਬਾਕੀ ਜੋ ਵੀ ਇੱਥੇ ਸੰਗਤ ਦਾ, ਅਸੀਂ ਅੱਜ ਪਹਿਲੇ ਦਿਨ ਹੀ ਆਏ ਆ, ਸਾਨੂੰ ਇਹ ਵੀ ਇੱਥੇ ਆ ਕੇ ਸਾਨੂੰ ਥੋੜਾ ਪਤਾ ਲੱਗੇ ਵੀ ਕੀ ਕੀ ਚੀਜ਼ ਚਾਹੀਦੀ ਹੈ। ਜੋ ਜੋ ਸਾਡੀ ਸੇਵਾ ਲਾਉਣਗੇ, ਅਸੀਂ ਮਤਲਬ ਹਾਜ਼ਰ ਹੋਵਾਂਗੇ ਉਹਨਾਂ ਦੇ ਚਰਨਾਂ 'ਚ।
ਮੈਂ ਆਪਣੇ ਵੱਡੇ ਵੀਰ ਬਾਈ R NAIT ਦਾ ਆਪਣੇ ਹਲਕਾ ਭੁਲੱਥ, ਜ਼ਿਲ੍ਹਾ ਕਪੂਰਥਲਾ ਵਿੱਚ ਆਉਣ ਤੇ ਧੰਨਵਾਦ ਕਰਦਾ ਤੇ ਮੈਂ ਬਾਈ ਕਿੱਕੀ ਢਿੱਲੋਂ, ਕਿੱਕੀ ਪੱਡਾ, ਲਖਣ ਕੇ ਪੱਡੇ ਤੋਂ ਬਾਈ ਦਾ ਧੰਨਵਾਦ ਕਰਦਾ, ਜਿਹੜਾ ਵਿਸ਼ੇਸ਼ ਤੌਰ ਤੇ ਇੱਥੇ ਸਾਡੇ ਹਾਲਾਤ ਦਿਖਾਏ ਨੇ ਮੌਜੂਦਾ ਦੇ। 27-28 ਕਿਲੋਮੀਟਰ ਬੰਨ ਤੇ ਬਾਈ ਪੂਰਾ ਤੁਸੀਂ ਆਪ ਦੇਖਿਆ ਕਿ ਡੰਗਰਾਂ ਦਾ ਜੋ ਹਾਲਾਤ, ਇੰਨੇ ਇੰਨੇ ਦਿਨਾਂ ਦੀ ਲਗਾਤਾਰ ਬਾਰਿਸ਼ ਹੋ ਰਹੀ ਹੈ। ਤੇ ਮੈਂ ਬਾਈ ਕਿੱਕੀ ਪੱਡੇ ਦਾ ਧੰਨਵਾਦ ਕਰਦਾ ਜੋ ਬਾਈ ਨੂੰ ਸਾਡੇ ਮੌਜੂਦਾ ਹਾਲਾਤਾਂ ਨਾਲ ਜਾਣੂ ਕਰਾਇਆ। ਤੇ ਬਾਈ ਵੀ ਦਰਦ ਰੱਖਦਾ, ਕਿਸਾਨੀ ਨਾਲ ਵੀ ਦਰਦ ਰੱਖਦਾ, ਜ਼ਿਮੀਂਦਾਰੀ ਨਾਲ ਵੀ ਦਰਦ ਰੱਖਦਾ। ਬਾਈ ਦੀ ਸ਼ੁਰੂ ਤੋਂ ਦੇਖਿਆ ਕਿ ਬਾਈ ਇੱਕ ਜ਼ਮੀਨੀ ਲੈਵਲ ਤੋਂ ਉੱਠਿਆ ਬੰਦਾ, ਤੇ ਮੈਂ ਬਾਈ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਆਪਣੇ ਜਿਹੜੇ ਸਾਰੇ ਬਾਈ ਆਏ ਨੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਬਾਈ ਹੋਰੀ ਚੜ੍ਹਦੀ ਕਲਾ 'ਚ, ਗੁਰੂ ਨਾਨਕ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਰੱਖਣ, ਕਿਉਂਕਿ ਇਹ ਸਾਡੇ ਔਖੀ ਘੜੀ ਦੇ ਵਿੱਚ ਸਾਡੀ ਬਾਂਹ ਫੜਨ ਆਏ ਨੇ। ਕਿਉਂਕਿ ਜੋ ਕੋਈ ਆਪਣਾ ਭੈਣ ਭਰਾ ਆਉਂਦਾ, ਆਪਣਾ ਦਰਦ ਲੈ ਕੇ ਸਾਡਾ ਦਰਦ ਸੁਣਨ ਆਉਂਦਾ। ਤੇ ਮੈਂ ਬਾਈ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਤੇ ਬਾਈ ਦੇ ਨਾਲ ਜਿੰਨੇ ਵੱਡੇ ਬਾਈ, ਛੋਟੇ ਬਾਈ, ਇਹ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।